ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਵੀਡੀਓ ਦੇ ਵਿੱਚ ਸਬਜ਼ੀ ਦੇ ਤਾਜ਼ੇ ਰੇਟ। ਤੇ ਤਰੀਕ ਆ ਜਿਹੜੀ ਅੱਜ ਹੋ ਗਈ ਹੈ 28 ਫਰਵਰੀ ਤੇ 2025। ਮੋਗਾ ਮੰਡੀ ਦੇ ਜਿਹੜੇ ਆਪਾਂ ਰੇਟ ਤੁਹਾਨੂੰ ਦੱਸਾਂਗੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਆਪਣੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚਦੀ ਰਹੇ।
ਅੱਜ ਮੀਂਹ ਨੇ ਕੰਮ ਖਰਾਬ ਕੀਤਾ ਪਿਆ, ਮੰਡੀ 'ਚ ਬੁਰਾ ਹਾਲ ਆ ਬਾਈ ਜੀ। ਅੱਜ ਮੰਡੀ ਦੇ ਵਿੱਚ ਵੀਰਿਓ ਪਿਆਜ਼ 30 ਤੋਂ 32 ਰੁਪਏ ਵਿਕ ਗਿਆ, ਅਦਰਕ 45 ਤੋਂ 50 ਰੁਪਏ, ਟਮਾਟਰ ਵਿਕ ਗਿਆ 10 ਰੁਪਏ ਤੋਂ ਲੈ ਕੇ 12 ਰੁਪਏ ਤੱਕ, ਸ਼ਿਮਲਾ 25 ਤੋਂ 28, ਹਰੀ ਮਿਰਚ 35-40 ਦੇ ਆਸ-ਪਾਸ ਵਿਕ ਗਈ, ਲਸਣ ਹੋਈ 90-100। ਹਰਾ ਮਟਰ ਅੱਜ ਥੋੜ੍ਹਾ ਜਿਹਾ ਘੱਟ ਆਇਆ ਸੀ ਬਾਰਿਸ਼ ਦਾ ਕਰਕੇ, ਤੇ ਗਾਹਕ ਵੀ ਐਸਾ ਵੈਸਾ ਸੀਗਾ। ਹਰਾ ਮਟਰ ਅੱਜ ਵਿਕ ਗਿਆ ਵੀਰੇ 18 ਤੋਂ 20 ਰੁਪਏ ਕਿਲੋ, ਚੰਗਾ ਮਟਰ। ਅੱਜ ਬਾਕੀ ਲੋਕਲ ਟਿੰਡੀ ਵੀ ਵਿਕ ਗਈ ਮਸਾਂ 10 ਰੁਪਏ ਕਿਲੋ, ਦੂਜੀ ਜਿਹੜੀ ਬਾਹਰਲੀ ਆ ਉਹ 4-5 ਰੁਪਏ ਕਿਲੋ। ਤੇ ਬੰਦ ਗੋਭੀ ਵਿਕ ਗਈ ਆ 3 ਤੋਂ 4 ਰੁਪਏ, ਫੁੱਲ ਗੋਭੀ 3 ਰੁਪਏ ਕਿਲੋ, ਬਹੁਤ ਵਧੀਆ ਸੁਪਰ ਕੁਆਲਿਟੀ ਜਿਹੜੀ ਵਿਕੀ ਆ। ਖੀਰਾ ਵਿਕ ਗਿਆ ਵੀਰੇ, ਖੀਰਾ ਕਈ ਵੀਰ ਪੁੱਛਦੇ ਆ, ਖੀਰਾ ਜਿਹੜਾ ਵਿਕਿਆ ਵਾ ਕਾਲਾ ਉਹ ਵੀਰੇ 4 ਰੁਪਏ ਤੋਂ ਲੈ ਕੇ 7 ਰੁਪਏ ਤੱਕ, ਕੁਆਲਿਟੀ ਅਕੋਰਡਿੰਗ। ਇੱਕ ਆਹ ਬੈਠਾ ਵੀਰ 4 ਕਿੱਲੇ ਗੋਭੀ ਦੇ ਵਾਹ ਕੇ ਮੇਰਾ ਭਰਾ, ਬਹੁਤ ਘਾਟੇ ਖਾਧੇ ਬਾਈ ਨੇ, ਇਹਨੇ ਵੀ ਮਾੜੀ ਪਿੰਡ ਆ ਇਹਦਾ। 4 ਕਿੱਲੇ ਪਿਛਲੇ ਦਿਨ ਵੀਡੀਓ ਵੀ ਵੇਖੀ ਹੋਣੀ ਤੁਸੀਂ, 4 ਕਿੱਲੇ ਗੋਭੀ ਦੇ ਵਿਚਾਰੇ ਨੇ ਵਾਹੇ ਵਿੱਚੇ। ਹੁਣ ਵਿਚਾਰਾ ਮਟਰ ਲੈ ਕੇ ਆਇਆ, ਹੁਣ ਮਟਰ ਨਹੀਂ ਵਿਕਦਾ, ਬੁਰੇ ਹਾਲ ਬੌਂਕੇ ਦਿਹਾੜੇ ਆ, ਕੀ ਕੀਤਾ ਜਾਵੇ। ਮੂਲੀ ਆ, ਮੂਲੀ ਦਾ ਕੋਈ ਭਾਅ ਨਹੀਂਗਾ, ਮੂਲੀ ਵੀ 2-3 ਰੁਪਏ ਕਿਲੋ ਹੈ ਪਰ ਵਿਕਦੀ ਨਹੀਂ। ਗਾਜਰ ਆ ਜਿਹੜੀ, ਗਾਜਰ ਵੀ ਉਹੀ ਬਸ 4 ਤੋਂ 5 ਰੁਪਏ, ਗਾਜਰ ਦੀ ਵੀ ਵਿਕਰੀ ਘਟ ਗਈ, 2 ਦਿਨ ਹੋ ਗਏ ਆ, ਗਾਜਰ ਆਉਂਦੀ ਬਹੁਤ ਆ। ਤੇ ਆਲੂ ਜਿਹੜਾ ਡਾਇਮੰਡ ਆ, ਡਾਇਮੰਡ ਬਹੁਤ ਵਧੀਆ, 450 ਤੋਂ 500 ਰੁਪਏ। ਤੇ ਡਾਇਮੰਡ ਬਹੁਤ ਸੁਪਰ ਮਾਲ, ਛੱਟੇ ਮਾਲ, 50 ਕਿਲੋ ਭਰਤੀ ਆ। LR ਪਿਆ, LR ਕੀ?
550, 600।
LR 550 ਤੋਂ 600 ਵਿਕ ਗਿਆ, ਬਹੁਤ ਸੁਪਰ ਮਾਲ ਸੀਗਾ ਅੱਜ। ਬਾਰਿਸ਼ ਦਾ ਕਰਕੇ ਦੋ ਦਿਨ ਪਟਾਈ ਘੱਟ ਆ। ਤੇ ਪੁਖਰਾਜ ਵਿਕਿਆ 350 ਰੁਪਏ।
300, 350।
ਤੇ ਡਾਇਮੰਡ 500 ਤੱਕ ਵਿਕਿਆ, ਬਹੁਤ ਵਧੀਆ, 50 ਕਿਲੋ ਭਰਤੀ ਜਿਹੜਾ ਸੁਪਰ ਮਾਲ ਆ। ਬਾਕੀ ਅੱਜ ਬਾਰਿਸ਼ ਨੇ ਹਾਲਾਤ ਮਾੜੇ ਕਰਤੇ ਆ। ਆ ਬੈਠੇ ਮੰਡੀ 'ਚ ਵਿਚਾਰੇ, ਸਾਰੇ ਦੜੇ, ਕੋਈ ਗਾਹਕ ਹੈ ਨਹੀਂਗਾ। ਅੱਜ ਮੀਂਹ ਨੇ ਕੰਮ ਖਰਾਬ ਕੀਤਾ ਪਿਆ, ਮੰਡੀ 'ਚ ਬੁਰਾ ਹਾਲ ਆ ਬਾਈ ਜੀ। ਅੱਜ ਮੰਡੀ ਦੇ ਵਿੱਚ ਵੀਰਿਓ ਪਿਆਜ਼ 30 ਤੋਂ 32 ਰੁਪਏ ਵਿਕ ਗਿਆ, ਅਦਰਕ 45 ਤੋਂ 50 ਰੁਪਏ, ਟਮਾਟਰ ਵਿਕ ਗਿਆ 10 ਰੁਪਏ ਤੋਂ ਲੈ ਕੇ 12 ਰੁਪਏ ਤੱਕ, ਸ਼ਿਮਲਾ 25 ਤੋਂ 28, ਹਰੀ ਮਿਰਚ 35-40 ਦੇ ਆਸ-ਪਾਸ ਵਿਕ ਗਈ, ਲਸਣ ਹੋਈ 90-100। ਹਰਾ ਮਟਰ ਅੱਜ ਥੋੜ੍ਹਾ ਜਿਹਾ ਘੱਟ ਆਇਆ ਸੀ ਬਾਰਿਸ਼ ਦਾ ਕਰਕੇ, ਤੇ ਗਾਹਕ ਵੀ ਐਸਾ ਵੈਸਾ ਸੀਗਾ। ਹਰਾ ਮਟਰ ਅੱਜ ਵਿਕ ਗਿਆ ਵੀਰੇ 18 ਤੋਂ 20 ਰੁਪਏ ਕਿਲੋ, ਚੰਗਾ ਮਟਰ ਅੱਜ। ਬਾਕੀ ਲੋਕਲ ਟਿੰਡੀ ਵੀ ਵਿਕ ਗਈ ਮਸਾਂ 10 ਰੁਪਏ ਕਿਲੋ, ਦੂਜੀ ਜਿਹੜੀ ਬਾਹਰਲੀ ਆ ਉਹ 4-5 ਰੁਪਏ ਕਿਲੋ, ਤੇ ਬੰਦ ਗੋਭੀ ਵਿਕ ਗਈ ਆ 3 ਤੋਂ 4 ਰੁਪਏ, ਫੁੱਲ ਗੋਭੀ 3 ਰੁਪਏ ਕਿਲੋ, ਬਹੁਤ ਵਧੀਆ ਸੁਪਰ ਕੁਆਲਿਟੀ ਜਿਹੜੀ ਵਿਕੀ ਆ। ਖੀਰਾ ਵਿਕ ਗਿਆ ਵੀਰੇ, ਖੀਰਾ ਕਈ ਵੀਰ ਪੁੱਛਦੇ ਆ, ਖੀਰਾ ਜਿਹੜਾ ਵਿਕਿਆ ਵਾ ਕਾਲਾ ਉਹ ਵੀਰੇ 4 ਰੁਪਏ ਤੋਂ ਲੈ ਕੇ 7 ਰੁਪਏ ਤੱਕ, ਕੁਆਲਿਟੀ ਅਕੋਰਡਿੰਗ। ਇੱਕ ਆਹ ਬੈਠਾ ਵੀਰ 4 ਕਿੱਲੇ ਗੋਭੀ ਦੇ ਵਾਹ ਕੇ ਮੇਰਾ ਭਰਾ, ਬਹੁਤ ਘਾਟੇ ਖਾਦੇ ਬਾਈ ਨੇ, ਇਹਨੇ ਵੀ ਮਾੜੀ ਪਿੰਡ ਆ ਇਹਦਾ। 4 ਕਿੱਲੇ ਪਿਛਲੇ ਦਿਨ ਵੀਡੀਓ ਵੀ ਵੇਖੀ ਹੋਣੀ ਤੁਸੀਂ, 4 ਕਿੱਲੇ ਗੋਭੀ ਦੇ ਵਿਚਾਰੇ ਨੇ ਵਾਹੇ ਵਿੱਚੇ। ਹੁਣ ਵਿਚਾਰਾ ਮਟਰ ਲੈ ਕੇ ਆਇਆ, ਹੁਣ ਮਟਰ ਨਹੀਂ ਵਿਕਦਾ, ਬੁਰੇ ਹਾਲ ਬੌਂਕੇ ਦਿਹਾੜੇ ਆ, ਕੀ ਕੀਤਾ ਜਾਵੇ। ਮੂਲੀ ਆ, ਮੂਲੀ ਦਾ ਕੋਈ ਭਾਅ ਨਹੀਂਗਾ, ਮੂਲੀ ਵੀ 2-3 ਰੁਪਏ ਕਿਲੋ ਹੈ ਪਰ ਵਿਕਦੀ ਨਹੀਂ। ਗਾਜਰ ਆ ਜਿਹੜੀ, ਗਾਜਰ ਵੀ ਉਹੀ ਬਸ 4 ਤੋਂ 5 ਰੁਪਏ, ਗਾਜਰ ਦੀ ਵੀ ਵਿਕਰੀ ਘਟ ਗਈ, 2 ਦਿਨ ਹੋ ਗਏ ਆ, ਗਾਜਰ ਆਉਂਦੀ ਬਹੁਤ ਆ। ਤੇ ਆਲੂ ਜਿਹੜਾ ਡਾਇਮੰਡ ਆ, ਡਾਇਮੰਡ ਬਹੁਤ ਵਧੀਆ 450 ਤੋਂ 500 ਰੁਪਏ, ਤੇ ਡਾਇਮੰਡ ਬਹੁਤ ਸੁਪਰ ਮਾਲ, ਛੱਟੇ ਮਾਲ 50 ਕਿਲੋ ਭਰਤੀ ਆ। LR ਰੁਪਏ, LR ਕੀ?
550, 600।
LR 550 ਤੋਂ 600 ਵਿਕ ਗਿਆ, ਬਹੁਤ ਸੁਪਰ ਮਾਲ ਸੀਗਾ ਅੱਜ। ਬਾਰਿਸ਼ ਦਾ ਕਰਕੇ ਦੋ ਦਿਨ ਪਟਾਈ ਘੱਟ ਆ। ਤੇ ਪੁਖਰਾਜ ਵਿਕਿਆ 350 ਰੁਪਏ, ਤੇ ਡਾਇਮੰਡ 500 ਤੱਕ ਵਿਕਿਆ, ਬਹੁਤ ਵਧੀਆ 50 ਕਿਲੋ ਭਰਤੀ ਜਿਹੜਾ ਸੁਪਰ ਮਾਲ ਆ।
300, 350।
ਬਾਕੀ ਅੱਜ ਬਾਰਿਸ਼ ਨੇ ਹਾਲਾਤ ਮਾੜੇ ਕਰਤੇ ਆ। ਆ ਬੈਠੇ ਮੰਡੀ 'ਚ ਵਿਚਾਰੇ ਸਾਰੇ ਦੜੇ, ਕੋਈ ਗਾਹਕ ਹੈ ਨਹੀਂਗਾ। ਅੱਜ ਮੀਂਹ ਨੇ ਕੰਮ ਖਰਾਬ ਕੀਤਾ ਪਿਆ, ਮੰਡੀ 'ਚ ਬੁਰਾ ਹਾਲ ਆ ਬਾਈ ਜੀ। ਅੱਜ ਮੰਡੀ ਦੇ ਵਿੱਚ ਵੀਰਿਓ ਪਿਆਜ਼ 30 ਤੋਂ 32 ਰੁਪਏ ਵਿਕ ਗਿਆ, ਅਦਰਕ 45 ਤੋਂ 50 ਰੁਪਏ, ਟਮਾਟਰ ਵਿਕਿਆ 10 ਰੁਪਏ ਤੋਂ ਲੈ ਕੇ 12 ਰੁਪਏ ਤੱਕ। ਸ਼ਿਮਲਾ 25 ਤੋਂ 28। ਹਰੀ ਮਿਰਚ 35-40 ਦੇ ਆਸ-ਪਾਸ ਵਿਕ ਗਈ। ਲਸਣ ਹੋਈ 90-100। ਹਰਾ ਮਟਰ ਅੱਜ ਥੋੜ੍ਹਾ ਜਿਹਾ ਘੱਟ ਆਇਆ ਸੀ ਬਾਰਿਸ਼ ਦਾ ਕਰਕੇ, ਤੇ ਗਾਹਕ ਵੀ ਐਸਾ ਵੈਸਾ ਸੀਗਾ। ਹਰਾ ਮਟਰ ਅੱਜ ਵਿਕ ਗਿਆ ਵੀਰੇ 18 ਤੋਂ 20 ਰੁਪਏ ਕਿਲੋ, ਚੰਗਾ ਮਟਰ ਅੱਜ। ਬਾਕੀ ਲੋਕਲ ਟਿੰਡੀ ਵੀ ਵਿਕ ਗਈ ਮਸਾਂ 10 ਰੁਪਏ ਕਿਲੋ। ਦੂਜੀ ਜਿਹੜੀ ਬਾਹਰਲੀ ਆ, ਉਹ 4-5 ਰੁਪਏ ਕਿਲੋ। ਤੇ ਬੰਦ ਗੋਭੀ ਵਿਕ ਗਈ ਆ 3 ਤੋਂ 4 ਰੁਪਏ। ਫੁੱਲ ਗੋਭੀ 3 ਰੁਪਏ ਕਿਲੋ, ਬਹੁਤ ਵਧੀਆ ਸੁਪਰ ਕੁਆਲਿਟੀ ਜਿਹੜੀ ਵਿਕੀ ਆ। ਖੀਰਾ ਵਿਕ ਗਿਆ ਵੀਰੇ, ਖੀਰਾ ਕਈ ਵੀਰ ਪੁੱਛਦੇ ਆ, ਖੀਰਾ ਜਿਹੜਾ ਵਿਕਿਆ ਵਾ ਕਾਲਾ, ਉਹ ਵੀਰੇ 4 ਰੁਪਏ ਤੋਂ ਲੈ ਕੇ 7 ਰੁਪਏ ਤੱਕ, ਕੁਆਲਿਟੀ ਅਕੋਰਡਿੰਗ। ਇੱਕ ਆਹ ਬੈਠਾ ਵੀਰ, 4 ਕਿੱਲੇ ਗੋਭੀ ਦੇ ਵਾਹ ਕੇ ਮੇਰਾ ਭਰਾ, ਬਹੁਤ ਘਾਟੇ ਖਾਧੇ ਬਾਈ ਨੇ ਇਹਨੇ ਵੀ। ਮਾੜੀ ਪਿੰਡ ਆ ਇਹਦਾ। 4 ਕਿੱਲੇ, ਪਿਛਲੇ ਦਿਨ ਵੀਡੀਓ ਵੀ ਵੇਖੀ ਹੋਣੀ ਤੁਸੀਂ, 4 ਕਿੱਲੇ ਗੋਭੀ ਦੇ ਵਿਚਾਰੇ ਨੇ ਵਾਹੇ ਵਿੱਚੇ। ਹੁਣ ਵਿਚਾਰਾ ਮਟਰ ਲੈ ਕੇ ਆਇਆ, ਹੁਣ ਮਟਰ ਨਹੀਂ ਵਿਕਦਾ, ਬੁਰੇ ਹਾਲ, ਬੌਂਕੇ ਦਿਹਾੜੇ ਆ, ਕੀ ਕੀਤਾ ਜਾਵੇ। ਮੂਲੀ ਆ, ਮੂਲੀ ਦਾ ਕੋਈ ਭਾਅ ਨਹੀਂਗਾ। ਮੂਲੀ ਵੀ 2-3 ਰੁਪਏ ਕਿਲੋ ਹੈ, ਪਰ ਵਿਕਦੀ ਨਹੀਂ। ਗਾਜਰ ਆ ਜਿਹੜੀ, ਗਾਜਰ ਵੀ ਉਹੀ ਬਸ 4 ਤੋਂ 5 ਰੁਪਏ। ਗਾਜਰ ਦੀ ਵੀ ਵਿਕਰੀ ਘਟ ਗਈ, 2 ਦਿਨ ਹੋ ਗਏ ਆ, ਗਾਜਰ ਆਉਂਦੀ ਬਹੁਤ ਆ। ਤੇ ਆਲੂ ਜਿਹੜਾ ਡਾਇਮੰਡ ਆ, ਡਾਇਮੰਡ ਬਹੁਤ ਵਧੀਆ, 450 ਤੋਂ 500 ਰੁਪਏ। ਤੇ ਡਾਇਮੰਡ ਬਹੁਤ ਸੁਪਰ ਮਾਲ, ਛੱਟੇ ਮਾਲ, 50 ਕਿਲੋ ਭਰਤੀ ਆ। LR ਰੁਪਏ, LR ਕੀ?
550, 600।
LR 550 ਤੋਂ 600 ਵਿਕ ਗਿਆ। ਬਹੁਤ ਸੁਪਰ ਮਾਲ ਸੀਗਾ ਅੱਜ। ਬਾਰਿਸ਼ ਦਾ ਕਰਕੇ ਦੋ ਦਿਨ ਪਟਾਈ ਘੱਟ ਆ। ਤੇ ਪੁਖਰਾਜ ਵਿਕਿਆ 350 ਰੁਪਏ ਤੇ ਡਾਇਮੰਡ 500 ਤੱਕ ਵਿਕਿਆ, ਬਹੁਤ ਵਧੀਆ, 50 ਕਿਲੋ ਭਰਤੀ ਜਿਹੜਾ ਸੁਪਰ ਮਾਲ ਆ।
300, 350।
ਬਾਕੀ ਅੱਜ ਬਾਰਿਸ਼ ਨੇ ਹਾਲਾਤ ਮਾੜੇ ਕਰਤੇ ਆ। ਆ ਬੈਠੇ ਮੰਡੀ 'ਚ ਵਿਚਾਰੇ ਸਾਰੇ ਦੜੇ, ਕੋਈ ਗਾਹਕ।